ਜਿਨ੍ਹਾਂ ਦੇ ਫਾਦਰ ਹੀ ਜਸਵਿੰਦਰ ਭੱਲਾ ਹੋਣ, ਫਿਰ ਉਥੋਂ ਕਾਮੇਡੀ ਨਾ ਕਰਨ ਨੂੰ ਫਿਰ ਹੋ ਸਕਦਾ ਹੈ।
ਸੋਚਿਆ ਤਾਂ ਉਦੋਂ ਤੋਂ ਹੀ ਹੋਇਆ ਸੀਗਾ ਕਿ ਕਾਮੇਡੀ ਵਾਲਾ ਪਾਸਾ ਮੈਂ ਲੈਣਾ ਹੀ ਨਹੀਂ।
ਅੱਛਾ, ਲੈਣੀ ਨਹੀਂ।
ਜੀ, ਸੋ ਕਿਉਂਕਿ ਮੈਂ ਡਿਫਰੈਂਟ ਮਿਮਿਕਰੀ ਤਾਂ ਚਲੋ ਮੈਨੂੰ ਆਉਂਦੀ ਹੋਈ ਨਹੀਂ।
ਫਾਦਰ ਤੋਂ ਉਲਟ ਕਿਉਂ? ਕਿਸੇ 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 ਦੀ ਤਾਂ ਆਉਂਦੀ ਹੋਣੀ ਹੈ।
ਮਿਮਿਕ ਮਿਮਿਕਰੀ ਬਹੁਤ ਸੋਹਣੀ ਕਰ ਦਿੰਦਾ ਹੈ।
ਇਹ ਮੇਰੇ
ਤੇ ਜਦੋਂ ਆਏ ਸੀ, ਕੰਪਲੀਮੈਂਟਸ ਆਏ ਕਿ ਹੇਅਰ ਸਟਾਈਲ ਵਾਈਜ਼ ਤੇ ਐ ਓਕੇ ਲੱਗ ਰਿਹਾ?
ਬਸ ਭਾਜੀ ਕਿਰਪਾ।
ਖਾਸ ਕਰ ਵੈਸੇ ਕੁੜੀਆਂ ਕਰਦੀਆਂ ਹੋਣੀਆਂ।
ਆ ਐਕਚੁਅਲੀ ਭਾਜੀ ਹੁਣ ਤਾਂ ਵਿਆਹ ਵਰੇ ਗਏ, ਹੁਣ ਤਾਂ ਕਾਹਦੇ।
ਅੱਛਾ, ਐਕਟਰ ਨਹੀਂ ਹੁੰਦੇ ਤਾਂ ਕੀ ਹੁੰਦੇ?
I think I would have been a dancer ਕਿਉਂਕਿ ਅ, ਮੈਨੂੰ ਡਾਂਸਿੰਗ ਦਾ ਬਹੁਤ ਸ਼ੌਂਕ ਹੈ ਐਂਡ।
ਐਕਟਰਸ ਡਰ ਜਾਂਦੇ ਨੇ ਇਹੋ ਜਿਹੀ ਸਕ੍ਰਿਪਟ ਨੂੰ ਸੋਚਣ ਲੱਗੇ ਵੀ ਯਾਰ ਇੱਦਾਂ ਨਾ ਹੋਵੇ ਕਿਤੇ ਮੈਂ ਸਟੀਰੀਓਟਾਈਪ ਹੀ ਹੋ ਜਾਂ, ਇਹ ਤੋਂ ਬਾਅਦ ਮੈਂ ਰਿਲੀਜੀਅਸ ਵਾਲੇ ਪਾਸੇ ਤੁਰਨ ਲੱਗ ਜਾਂ, ਕਿਉਂਕਿ ਇਹ ਭਾਜੀ ਰਿਲੀਜੀਅਸ ਫਿਲਮ ਹੈ ਹੀ ਨਹੀਂ, ਇਹ ਸੋਸ਼ਲ ਡਰਾਮਾ ਫਿਲਮ ਹੈ ਜਿਹਦੇ ਪਾਤਰ ਰਿਲੀਜੀਅਸ ਤੇ
ਹੂੰ ਹੂੰ ਜੀ, ਓਕੇ। ਮਤਲਬ ਇਹਦੇ ਵਿੱਚ ਕਰੈਕਟਰ ਰਿਲੀਜੀਅਸ ਨੇ, ਮੂਵੀ ਨਹੀਂ ਪੂਰੀ ਰਿਲੀਜੀਅਸ।
ਜੀ ਨਹੀਂ। ਮੂਵੀ 'ਚ ਤਾਂ ਤੁਹਾਨੂੰ ਰੋਮਾਂਸ ਵੀ ਮਿਲੂਗਾ, ਮੂਵੀ 'ਚ ਤੁਹਾਨੂੰ ਐਕਸ਼ਨ ਵੀ ਮਿਲੂਗਾ, ਮੂਵੀ ਦੇ ਵਿੱਚ ਤੁਹਾਨੂੰ ਇਮੋਸ਼ਨ ਸਭ ਤੋਂ ਇੰਪੋਰਟੈਂਟ ਇਮੋਸ਼ਨ ਮਿਲੂਗਾ।
ਓਕੇ।
ਸੋ ਬੇਸਿਕਲੀ ਭਾਜੀ ਰਸਤੇ ਅੱਡ ਅੱਡ ਹੋ ਸਕਦੇ, ਮੰਜ਼ਿਲ ਤਾਂ ਇੱਕੋ ਹੀ ਆ ਪਰਮਾਤਮਾ ਦੀ, ਹਨਾ।
ਹੂੰ
ਤੁਸੀਂ ਭਾਵੇਂ ਸਿੱਖੀਜ਼ਮ ਦੀ ਬਣਾ ਲਓ, ਹਿੰਦੂਇਜ਼ਮ ਦੀ ਬਣਾ ਲਓ, ਈਸਾਈ ਧਰਮ ਦੀ ਬਣਾ ਲਓ, ਹਨਾ, ਮੁਸਲਿਮ ਧਰਮ ਦੀ ਬਣਾ, ਜਿਹੜੀ ਮਰਜ਼ੀ ਬਣਾ ਲਓ ਤੁਸੀਂ।
ਹੂੰ
ਇਸ ਸਾਲ 'ਚ ਨਾ ਸਪੈਸ਼ਲੀ ਇਸ ਸਾਲ ਤੋਂ ਮੈਂ ਇਹ ਚੀਜ਼ਾਂ ਸੋਚੀਆਂ ਹੋਈਆਂ ਸੀ ਵੀ ਮੈਂ ਜਿੰਨੀਆਂ ਵੀ ਫਿਲਮਾਂ ਕਰਨੀਆਂ ਜਾਂ ਜਿੰਨੀਆਂ ਵੀ ਮੇਰੀਆਂ ਆਉਣਗੀਆਂ, ਉਹ ਪਹਿਲੀ ਤੋਂ ਦੂਜੀ ਡਿਫਰੈਂਟ ਹੋਵੇ, ਦੂਜੀ ਤੋਂ ਤੀਜੀ ਹੋਵੇ।
ਜੀ।
ਫਿਲਮ ਆ ਆ ਜਾਣੀਆਂ ਹੁਣ ਇਦੋਂ ਡੇਢ ਮਹੀਨੇ ਬਾਅਦ ਭਾਜੀ ਮੇਰੀ ਮਰਡਰ ਮਿਸਟਰੀ ਹੈ।
ਹੂੰ ਅੱਛਾ, ਮਤਲਬ ਬਿਲਕੁਲ ਹੀ ਆਪੋਜ਼ਿਟ।
ਇਹ ਇਹ film totally social drama film ਹੈ, ਪਾਤਰ ਰਿਲੀਜੀਅਸ ਨੇ, ਉਹ ਸਟੋਰੀ ਨੂੰ ਅੱਗੇ ਲੈ ਕੇ ਜਾਂਦੇ ਨੇ।
ਠੀਕ ਹੈ।
ਫਿਲਮ ਦੇ ਵਿੱਚ ਤੁਹਾਨੂੰ ਇਹ ਕੰਪਲੀਟ ਪੈਕੇਜ ਹੀ ਆ, ਤੁਹਾਨੂੰ ਹਰ ਚੀਜ਼ ਮਿਲੂਗੀ ਇਹਦੇ ਵਿੱਚ। ਐਤਕੀ ਇਹ ਚੀਜ਼ ਲੱਗੂਗੀ ਕਿ ਮੇਰਾ ਇਹਦੇ ਤੋਂ ਸਟਲ ਕਰੈਕਟਰ ਮੈਂ ਕਦੀ ਪਲੇ ਕੀਤਾ ਹੀ ਨਹੀਂ ਜਿੰਨਾ ਇਸ ਫਿਲਮ 'ਚ,
ਕੁਛ ਕੁਛ ਦੱਸ ਸਕਦੇ ਹੋ ਕਿੱਦਾਂ, ਮਤਲਬ ਤੁਹਾਨੂੰ ਕਿੱਦਾਂ ਅਲੱਗ ਲੱਗ ਰਿਹਾ?
ਕਿਉਂਕਿ ਇਹ ਬਹੁਤ ਅੰਡਰ ਕਰੈਕਟਰ ਹੈ, ਮੈਂ ਇੰਨਾ ਅੰਡਰ ਕੀਤਾ ਹੀ ਨਹੀਂ ਕਦੀ ਜਿੰਨਾ ਇਸ ਫਿਲਮ ਦੇ ਵਿੱਚ ਹੈ, ਕਿਉਂਕਿ ਉਹਦਾ ਕਰੈਕਟਰ ਹੀ ਉੱਦਾਂ ਦਾ, ਉਹ ਟਰਾਮਟਾਈਜ਼ਡ ਚਾਈਲਡਹੁੱਡ ਰਿਹਾ ਉਹਦਾ।
ਅੱਛਾ, ਓਕੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਅਸੀਂ ਬੈਠੇ ਹਾਂ ਬਹੁਤ ਹੀ ਬਿਹਤਰੀਨ ਸ਼ਖਸੀਅਤਾਂ ਦੇ ਨਾਲ, ਦੱਸਦੀ ਜਿਹੜੇ ਕਿ ਲੋਕਾਂ ਨੂੰ ਇੱਕ ਅਜਿਹੀ ਮੂਵੀ ਦੇ ਨਾਲ ਰੂਬਰੂ ਕਰਾਉਣ ਵਾਲੇ ਨੇ ਜਿਸ ਦਾ ਟਾਈਟਲ ਸੁਣ ਕੇ ਸ਼ਾਇਦ ਜਿਹੜੇ ਤੁਹਾਡੇ ਘਰ ਦੇ ਬਜ਼ੁਰਗ ਨੇ ਤੇ ਨਾਲ ਦੇ ਨਾਲ ਜਿਹੜੇ ਵੱਡੇ ਵਡੇਰੇ ਨੇ ਉਹ ਖੁਸ਼ ਹੋ ਜਾਣਗੇ ਜਦੋਂ ਤੁਸੀਂ ਕਹੋਗੇ ਕਿ ਆਓ ਦੇਖਣ ਚੱਲੀਏ, ਚਲੋ ਬੁਲਾਵਾ ਆਇਆ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਤੁਸੀਂ ਆਪਣੇ ਬੱਚਿਆਂ, ਆਪਣੇ ਵੱਡੇ ਵਡੇਰਿਆਂ ਤੋਂ ਬਿਨਾਂ ਇਹ ਫਿਲਮ ਦੇਖਣ ਜਾਓਗੇ। ਸਾਡੇ ਨਾਲ ਨੇ ਬਹੁਤ ਹੀ ਖੂਬਸੂਰਤ personality, we have a such a beautiful guy in the house, Pukhraj Bhalla ji. ਕੀ ਹਾਲ ਹੈ sir?
Thank you very much ਜੀ ਫॉर the beautiful introduction, ਬਹੁਤ ਸੋਹਣਾ ਬੋਲੇ ਤੁਸੀਂ, thank you very much ਭਾਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਪਹਿਲਾਂ ਤਾਂ ਮੈਨੂੰ ਸਰ ਆਹ ਦੱਸੋ, ਤੁਹਾਡੀ ਗੁੱਚੀ ਦੀਆਂ ਐਨਕਾਂ ਬੜੀਆਂ ਘੈਂਟ ਲੱਗ ਰਹੀਆਂ।
Thank you, thank you sir, thank you very much ਜੀ।
ਆਂਦੇ ਜਦੋਂ ਆਏ ਸੀ, ਕੰਪਲੀਮੈਂਟਸ ਆਏ ਕਿ ਹੇਅਰ ਸਟਾਈਲ ਵਾਈਜ਼ ਤੇ ਐ ਓਕੇ ਲੱਗ ਰਹੇ ਹੋ?
ਬਸ ਭਾਜੀ, ਕਿਰਪਾ।
ਖਾਸ ਕਰ ਵੈਸੇ ਕੁੜੀਆਂ ਕਰਦੀਆਂ ਹੋਣੀਆਂ।
ਐਕਚੁਅਲੀ ਭਾਜੀ, ਹੁਣ ਤਾਂ ਵਿਆਹ ਵਰੇ ਗਏ, ਹੁਣ ਤਾਂ ਕਾਹਦੇ ਕੰਪਲੀਮੈਂਟ।
ਓਕੇ ਸਰ, ਮੈਂ ਫਿਲਮ ਦੇ ਬਾਰੇ ਵੀ ਗੱਲ ਕਰਾਂਗਾ ਕਿ ਇਹ ਅਜਿਹੀ ਫਿਲਮ ਜਦੋਂ ਕੋਈ ਆਂਦੀ ਹੈ, ਤੁਹਾਨੂੰ ਸਕ੍ਰਿਪਟ ਸੁਣਨ ਨੂੰ ਮਿਲਣੀ ਹੋਣੀ ਹੈ।
ਹੂੰ
ਕੀ ਲੱਗਦਾ ਹੈ, ਤੁਸੀਂ ਕੀ ਸੋਚ ਕੇ ਫਿਲਮ ਦੇ ਵਿੱਚ ਅ, ਸੋਚਿਆ ਕਿ ਮੈਂ ਕੰਮ ਕਰਨਾ?
ਇੱਕ ਤਾਂ ਭਾਜੀ ਟਾਈਟਲ।
ਕਿਉਂਕਿ ਅੱਜ ਕੱਲ ਦਾ ਜ਼ਮਾਨਾ ਜਿਹੜਾ ਹੈ ਉਹ ਹੈ ਕਾਮੇਡੀ ਦਾ, ਰੋਮਾਂਸ ਦਾ, ਐਕਸ਼ਨ ਦਾ, ਥ੍ਰਿਲ ਦਾ, ਸਸਪੈਂਸ ਦਾ, ਕਿਉਂਕਿ ਬਹੁਤ ਸਾਰੇ ਨੈਟਫਲਿਕਸ ਦੇ ਉੱਤੇ ਆ ਰਹੀਆਂ ਚੀਜ਼ਾਂ ਤੇ ਲੋਕ ਅ, ਅਜਿਹੀ ਜਦੋਂ ਕੋਈ ਵੱਖਰੀ ਚੀਜ਼ ਕਰਦੇ ਆ, ਹਮੇਸ਼ਾ ਉਹਦੇ ਪਿੱਛੇ ਕੋਈ ਨਾ ਕੋਈ ਚੀਜ਼ ਵੱਡੀ ਹੁੰਦੀ ਹੈ।
ਜੀ ਜੀ ਸਮਝ ਗਿਆ ਮੈਂ। ਭਾਜੀ, ਬਹੁਤ ਸੋਹਣਾ ਕੁਐਸਚਨ ਆ ਤੁਹਾਡਾ ਜਿਹੜਾ ਇਹ ਐਕਚੁਅਲ ਦੇ ਵਿੱਚ ਫੈਕਟ ਵਾਲੀ ਗੱਲ ਹੈਗੀ ਹੈ ਇਹ, ਕਿ ਜਦੋਂ ਆਪਾਂ ਇਹ ਗੱਲ ਕਰਦੇ ਆਂ ਵੀ ਯਾਰ ਵੀ ਆਪਾਂ ਨੂੰ ਸਿਨੇਮਾ ਸਾਊਥ ਦੇ ਨਾਲ ਦਾ ਟੱਕਰ ਦੇਣੀ ਆ, ਆਪਾਂ ਫਲਾਣੀ ਚੀਜ਼ ਕਰਨੀ ਆ, ਢਿਮਕੀ ਕਰਨੀ ਆ, ਉਹ ਚੀਜ਼ ਕਰਨੀ ਆ, ਨੈਟਫਲਿਕਸ ਵਾਲੇ ਦੌਰ ਦੇ ਵਿੱਚ ਜਿੱਥੇ ਲੋਕਾਂ ਦੇ ਕੋਲ ਘਰੇ ਉਹਨਾਂ ਦੇ ਬੈੱਡਰੂਮ ਦੇ ਵਿੱਚ ਵਰਲਡ ਸਿਨੇਮਾ ਪਿਆ,
ਜੀ। ਹੂੰ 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 ਹੂੰ। ਜੀ।
ਬਸ ਉਹਨਾਂ ਨੇ ਸਿਰਫ ਹੱਥ ਹਿਲਾਉਣਾ ਤੇ ਉਹਨਾਂ ਕੋਲ ਸਾਹਮਣੇ ਉਹਨਾਂ ਕੋਲ ਸਿਨੇਮਾ ਤਰ੍ਹਾਂ ਤਰ੍ਹਾਂ ਦਾ ਪਿਆ।
ਦੁਨੀਆ ਦੀ ਟੌਪ ਦੀ I M D B ratings ਦੀਆਂ ਮੂਵੀਜ਼ ਆ ਜਾਣਗੀਆਂ।
ਜੀ ਜੀ ਤੇ ਉਸ ਕੰਪੀਟੀਸ਼ਨ ਦੇ ਵਿੱਚ ਤੁਸੀਂ ਪੰਜਾਬੀ ਸਿਨੇਮੇ ਨੂੰ ਉੱਤੇ ਚੱਕਣ ਲਈ ਕੀ ਕਨਸੈਪਟ ਲੈ ਕੇ ਆ ਸਕਦੇ ਹੋ? ਇਹ ਬਹੁਤ ਫੈਕਚੁਅਲ ਕੁਐਸਚਨ ਆ ਤੁਹਾਡਾ।
ਹੂੰ ਹੂੰ
ਇਹਦੇ ਚ ਭਾਜੀ ਦੇਖੋ, ਬਹੁਤ ਵਾਰੀ ਨਾ ਇਦਾਂ ਹੁੰਦਾ ਕਿ ਐਕਟਰਸ ਡਰ ਜਾਂਦੇ ਨੇ ਇਹੋ ਜਿਹੀ ਸਕ੍ਰਿਪਟ ਨੂੰ ਸੋਚਣ ਲੱਗੇ ਵੀ ਯਾਰ ਇਦਾਂ ਨਾ ਹੋਵੇ ਕਿਤੇ ਮੈਂ ਸਟੀਰੀਓਟਾਈਪ ਹੀ ਹੋ ਜਾਂ, ਇਹ ਤੋਂ ਬਾਅਦ ਮੈਂ ਰਿਲੀਜੀਅਸ ਵਾਲੇ ਪਾਸੇ ਤੁਰਨ ਲੱਗ ਜਾਂ ਜਾਂ ਇਹ ਇਹ ਮੈਨੂੰ ਇਹ ਵੀ ਲੱਗਦਾ ਜੀ ਕਿਤੇ ਨਾ ਕਿਤੇ ਸ਼ਾਇਦ ਇਨਸਿਕਿਉਰਿਟੀ ਵੀ ਹੋ ਸਕਦੀ ਹੈ ਇਸ ਚੀਜ਼ ਦੀ ਵੀ ਯਾਰ ਅਸੀਂ ਮਤਲਬ ਉਹੀ ਸਟੀਰੀਓਟਿਪੀਕਲ ਨਾ ਹੋ, ਟੈਗ ਨਾ ਲੱਗ ਟੈਗ ਨਾ ਲੱਗ ਜੇ।
ਹੂੰ ਕੋਈ ਟੈਗ ਨਾ ਲੱਗ ਜਾਏ, ਟੈਗ ਨਾ ਲੱਗ ਜਾਏ।
ਬਟ ਪਹਿਲੀ ਗੱਲ ਮੇਰੀ, ਜੇ ਮੈਂ ਆਪਣੀ ਗੱਲ ਕਰਾਂ ਭਾਜੀ, ਮੇਰੇ ਲਈ ਇਦਾਂ ਸੀਗਾ, ਇੱਕ ਤਾਂ ਟੀਮ ਸੀਗੀ ਜਿਹੜੀ ਅਮਨ ਸਿੱਧੂ ਬਾਈ ਤੇ ਸਤਿੰਦਰ ਦੇਵ ਬਾਈ, ਡਾਇਰੈਕਟਰ ਤੇ ਰਾਈਟਰ ਸੀਗੇ ਜਿਹੜੇ, ਉਹ ਮੇਰੇ ਪੁਰਾਣੇ ਦੋਸਤ ਨੇ ਤੇ ਸਾਡੀ ਪਿਛਲੀ ਫਿਲਮ ਮੱਟੂ ਬਾਈ ਵੀ ਉਹਦੇ 'ਚ ਵੀ ਮੇਰੇ ਨਾਲ ਹੀ ਸੀ, ਮਾਹੀ ਮੇਰਾ ਨਿੱਕਾ ਜਿਹਾ, ਉਹ ਫਿਲਮ ਉਹਨਾਂ ਨੇ ਬਣਾਈ ਸੀਗੀ।
ਹੂੰ ਜੀ ਹੂੰ
ਦੂਜਾ ਜਦੋਂ ਉਹਨਾਂ ਨੇ ਮੈਨੂੰ ਨਰੇਟ ਕੀਤੀ ਉਹ ਮੈਨੂੰ ਸਟੋਰੀ, ਕਿਉਂਕਿ ਇਹ ਭਾਜੀ ਰਿਲੀਜੀਅਸ ਫਿਲਮ ਹੈ ਹੀ ਨਹੀਂ, ਇਹ ਸੋਸ਼ਲ ਡਰਾਮਾ ਫਿਲਮ ਹੈ ਜਿਹਦੇ ਪਾਤਰ ਰਿਲੀਜੀਅਸ ਨੇ।
ਹੂੰ ਜੀ ਓਕੇ, ਮਤਲਬ ਇਹਦੇ ਵਿੱਚ ਕਰੈਕਟਰ ਰਿਲੀਜੀਅਸ ਨੇ, ਮੂਵੀ ਨਹੀਂ ਪੂਰੀ ਰਿਲੀਜੀਅਸ।
ਤੇ ਜੀ ਨਹੀਂ, ਮੂਵੀ 'ਚ ਤਾਂ ਤੁਹਾਨੂੰ ਰੋਮਾਂਸ ਵੀ ਮਿਲੂਗਾ, ਮੂਵੀ 'ਚ ਤੁਹਾਨੂੰ ਐਕਸ਼ਨ ਵੀ ਮਿਲੂਗਾ, ਮੂਵੀ ਦੇ ਵਿੱਚ ਤੁਹਾਨੂੰ ਇਮੋਸ਼ਨ, ਸਭ ਤੋਂ ਇੰਪੋਰਟੈਂਟ ਇਮੋਸ਼ਨ ਮਿਲੂਗਾ, ਹੈਨਾ?
ਓਕੇ
ਸੋ ਬਹੁਤ ਸਾਰੀਆਂ ਚੀਜ਼ਾਂ ਨੇ ਭਾਜੀ ਇਹਦੇ 'ਚ, ਸੋਸ਼ਲ ਫੈਮਿਲੀ ਡਰਾਮਾ ਹੈ ਇਹ।
ਓਕੇ
ਹਨਾ, ਉਹਨੂੰ ਅੱਗੇ ਧਾਰਮਿਕ ਪਾਤਰ ਲੈ ਕੇ ਚੱਲਦੇ ਨੇ। ਤੇ ਇਹ ਜਰਨੀ ਬੇਸਿਕਲੀ ਵੈਸ਼ਨੂ ਦੇਵੀ ਦੀ ਹੈ, ਜਿਹੜੀ ਉਹ ਨਾਲ ਨਾਲ ਚੱਲਦੀ ਹੈ ਫੈਮਿਲੀ ਡਰਾਮੇ ਦੇ।
ਅੱਛਾ, ਠੀਕ ਹੈ
ਸੋ ਸਟੋਰੀ ਇਹ ਫਿਲਮਾਂ ਵਰਗੀ ਫਿਲਮ ਹੈ, ਬਟ ਇਹਦੇ 'ਚ ਥੋੜਾ ਫਲੇਵਰ ਥੋੜਾ ਕਹਿ ਸਕਦੇ ਹੋ, ਜਾਂ ਹੁਣ ਜਿਵੇਂ ਬਾਈ ਜੀ ਅਰਦਾਸ ਆ, ਜਾਂ ਤੁਸੀਂ ਕਾਮਾਗਾਟਾ ਮਾਰੂ ਲਾ ਲਓ, ਬੀਬੀ ਰਜਨੀ ਲਾ ਲਓ, ਹਨਾ, ਜਿੰਨੀਆਂ ਵੀ ਹੋਰ ਇਸ ਅਕਾਲ ਸੀਗੀ, ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਨੇ ਭਾਜੀ ਇਹ।
ਜੀ, ਹੂੰ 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 ਹੂੰ, ਹੂੰ, ਜੀ,
ਸੋ ਬੇਸਿਕਲੀ ਭਾਜੀ ਰਸਤੇ ਅੱਡ ਅੱਡ ਹੋ ਸਕਦੇ, ਮੰਜ਼ਿਲ ਤਾਂ ਇੱਕੋ ਹੀ ਆ ਪਰਮਾਤਮਾ ਦੀ, ਹਨਾ।
ਹੂੰ
ਤੁਸੀਂ ਭਾਵੇਂ ਸਿੱਖੀਜ਼ਮ ਦੀ ਬਣਾ ਲਓ, ਹਿੰਦੂਇਜ਼ਮ ਦੀ ਬਣਾ ਲਓ, ਈਸਾਈ ਧਰਮ ਦੀ ਬਣਾ ਲਓ, ਹਨਾ, ਮੁਸਲਿਮ ਧਰਮ ਦੀ ਬਣਾ, ਜਿਹੜੀ ਮਰਜ਼ੀ ਬਣਾ ਲਓ ਤੁਸੀਂ ਤੁਸੀਂ ਤੁਹਾਡਾ ਮੰਜ਼ਿਲ
ਹੂੰ। ਮੇਨ ਤੁਹਾਡਾ ਕਨਸੈਪਟ ਜਿਹੜਾ ਪੋਜ਼ਿਟਿਵ ਇਹਦੇ ਵਿੱਚ, ਕਨਸੈਪਟ ਜਿਹੜਾ ਮੇਨ ਹੈ ਉਹ ਫੈਮਿਲੀ ਰਿਲੇਟਡ ਹੈ, ਫੈਮਿਲੀ ਓਰੀਐਂਟਡ ਹੈ,
ਕਿੱਦਾਂ ਜੀ? ਹਾਂ ਹਾਂ ਹਾਂਜੀ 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 ਇਹਦੇ ਉਹ ਫੈਮਿਲੀ ਓਰੀਐਂਟਡ ਤਾਂ ਡੈਫੀਨੇਟਲੀ ਹੈਗੀ ਹੈ ਜੀ ਇਹ, ਬਟ ਇਹਦੇ ਵਿੱਚ ਜੋ ਸੋ ਮੈਨੂੰ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰ ਰਿਹਾ ਸੀਗਾ, ਹਾਂ, ਮੈਨੂੰ ਇਹ ਸੀਗਾ, ਇੱਕ ਤਾਂ ਮੈਨੂੰ ਇਹ ਮੈਨੂੰ ਇਹ ਇਸ ਸਾਲ 'ਚ ਨਾ ਸਪੈਸ਼ਲੀ ਇਸ ਸਾਲ ਤੋਂ ਮੈਂ ਇਹ ਚੀਜ਼ਾਂ ਸੋਚੀਆਂ ਹੋਈਆਂ ਸੀ ਵੀ ਮੈਂ ਜਿੰਨੀਆਂ ਵੀ ਫਿਲਮਾਂ ਕਰਨੀਆਂ ਜਾਂ ਜਿੰਨੀਆਂ ਵੀ ਮੇਰੀਆਂ ਆਉਣਗੀਆਂ, ਉਹ ਪਹਿਲੀ ਤੋਂ ਦੂਜੀ ਡਿਫਰੈਂਟ ਹੋਵੇ, ਦੂਜੀ ਤੋਂ ਤੀਜੀ ਹੋਵੇ, ਵੀ ਇੱਕੋ ਨਾ ਹੋਣ।
ਹਿੱਟ ਕੀਤੀ ਜਿਹੜੀ ਤੁਸੀਂ ਕਰ ਰਹੇ ਹੋ ਜੀ। ਅੱਛਾ,
ਸੋ ਇੱਕ ਤਾਂ ਮੇਰੀ ਫਿਲਮੋਗ੍ਰਾਫੀ ਲਈ ਜੀ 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 ਫਿਲਮੋਗ੍ਰਾਫੀ ਲਈ ਮੇਰੀ ਇਹ ਮੈਨੂੰ ਵਧੀਆ ਜਨਰ ਲੱਗਿਆ ਤੇ ਮੈਨੂੰ ਗੁੱਡ ਲੱਗਿਆ, ਤੇ ਪਲੱਸ ਇਨਸਿਕਿਉਰਿਟੀ ਵੀ ਆ ਜਾਂਦੀ ਹੈ, ਬਹੁਤ ਵਾਰੀ ਆ ਜਾਂਦੀ ਹੈ, ਕੋਈ ਐਸਾ ਇਸ਼ੂ ਨਹੀਂ ਹੈ।
ਕਿ ਵੀ ਪੁਖਰਾਜ ਸਿਰਫ ਕਾਮੇਡੀ ਕਰਦਾ ਜਾਂ ਰੋਮਾਂਸ ਹੀ ਕਰਦਾ ਹੈ? ਹੂੰ ਹੂੰ
ਬਟ ਉਹਦੇ ਲਈ ਭਾਜੀ ਫਿਰ ਮੈਂ ਇਹ ਚੀਜ਼ ਸੋਚੀ, ਕਿਉਂਕਿ ਇਹ ਫਿਲਮ ਆ ਆ ਜਾਣੀ ਆ ਹੁਣ, ਇਦੋਂ ਡੇਢ ਮਹੀਨੇ ਬਾਅਦ ਭਾਜੀ ਮੇਰੀ ਮਰਡਰ ਮਿਸਟਰੀ ਹੈ।
ਹੂੰ। ਅੱਛਾ, ਮਤਲਬ ਬਿਲਕੁਲ ਹੀ ਆਪੋਜ਼ਿਟ।
ਹਾਂਜੀ, ਫਿਰ ਉਦੋਂ ਆਊਟ ਐਂਡ ਆਊਟ ਕਾਮੇਡੀ ਹੈ ਜਨਵਰੀ ਦੇ ਵਿੱਚ, ਉਹ ਹਜੇ ਸ਼ੂਟ ਹੋਣੀ ਹੈ। ਫਿਰ ਉਦੋਂ ਬਾਅਦ ਸਾਡੀ ਕਸੂਤੀ ਡਿਗਰੀ ਆ ਜਾਣੀ ਹੈ ਫਿਲਮ, ਹੈ ਨਾ। ਸੋ ਉਹ ਮੈਨੂੰ ਲੱਗਦਾ ਜਦੋਂ ਤੁਸੀਂ ਇੰਨੀਆਂ ਵੇਰੀਏਸ਼ਨਸ ਦੇ ਦਿੰਦੇ ਹੋ ਨਾ, ਤੁਸੀਂ ਸਟੀਰੀਓਟਾਈਪ ਕਦੀ ਹੋ ਹੀ ਨਹੀਂ ਸਕਦੇ ਉਸ ਟਾਈਮ, ਹੈ ਨਾ।
ਉਹ ਤਾਂ ਹੂੰ ਨਹੀਂ ਹੋ ਸਕਦਾ।
ਮਤਲਬ ਜੇ ਤੁਸੀਂ ਇੰਨਾ ਕੁਛ ਨਾਲ ਨਾਲ ਅੱਡ ਅੱਡ ਜਨਰਸ ਇਕੱਠੇ ਦੇ ਦਿੰਦੇ ਹੋ।
ਹੂੰ ਹੂੰ,
ਦੂਜਾ ਭਾਜੀ ਇਹ ਫਿਲਮ ਇੱਕ ਵਾਰੀ ਮੈਂ ਫੇਰ ਵੀ ਆਡੀਅੰਸ ਨੂੰ ਉਹੀ ਚੀਜ਼ ਦੱਸ ਰਿਹਾ ਸੀਗਾ ਕਿ ਇਹ film totally social drama film ਹੈ।
ਠੀਕ ਹੈ,
ਪਾਤਰ ਰਿਲੀਜੀਅਸ ਨੇ, ਉਹ ਸਟੋਰੀ ਨੂੰ ਅੱਗੇ ਲੈ ਕੇ ਜਾਂਦੇ ਨੇ। ਫਿਲਮ ਦੇ ਵਿੱਚ ਤੁਹਾਨੂੰ ਇਹ ਕੰਪਲੀਟ ਪੈਕੇਜ ਹੀ ਹੈ, ਤੁਹਾਨੂੰ ਹਰ ਚੀਜ਼ ਮਿਲੂਗੀ ਇਹਦੇ ਵਿੱਚ, ਹਰ ਕਰੈਕਟਰ ਤੁਹਾਨੂੰ ਇਹਦੇ 'ਚ ਕਾਮਿਕ ਮੱਟੂ ਬਾਈ ਹੈਗਾ, ਸੋ ਤੁਹਾਨੂੰ ਕਾਮੇਡੀ ਵੀ, ਕਾਮੇਡੀ ਦਾ ਤੜਕਾ ਵੀ ਮਿਲੂਗਾ।
ਠੀਕ ਹੈ। ਹੂੰ।
ਬਟ ਮੇਰੇ ਜੋ ਮੇਰਾ ਕਰੈਕਟਰ ਆ ਉਹ ਤੁਹਾਨੂੰ ਇਹਦੇ 'ਚ ਸਭ ਤੋਂ ਡਿਫਰੈਂਟ ਐਤਕੀ ਇਹ ਚੀਜ਼ ਲੱਗੂਗੀ ਕਿ ਮੇਰਾ ਇਹਦੇ ਤੋਂ ਸਟਲ ਕਰੈਕਟਰ ਮੈਂ ਕਦੀ ਪਲੇ ਕੀਤਾ ਹੀ ਨਹੀਂ ਜਿੰਨਾ ਇਸ ਫਿਲਮ 'ਚ,
ਕੁਛ ਕੁਛ ਦੱਸ ਸਕਦੇ ਹੋ ਕਿੱਦਾਂ, ਮਤਲਬ ਤੁਹਾਨੂੰ ਕਿੱਦਾਂ ਅਲੱਗ ਲੱਗ ਰਿਹਾ?
ਕਿਉਂਕਿ ਇਹ ਬਹੁਤ ਅੰਡਰ ਕਰੈਕਟਰ ਹੈ, ਮੈਂ ਇੰਨਾ ਅੰਡਰ ਕੀਤਾ ਹੀ ਨਹੀਂ ਕਦੀ ਜਿੰਨਾ ਇਸ ਫਿਲਮ ਦੇ ਵਿੱਚ ਹੈ, ਕਿਉਂਕਿ ਉਹਦਾ ਕਰੈਕਟਰ ਹੀ ਉੱਦਾਂ ਦਾ, ਉਹ ਟਰੋਮਾਟਾਈਜ਼ਡ ਚਾਈਲਡਹੁੱਡ ਰਿਹਾ ਉਹਦਾ।
ਅੱਛਾ, ਓਕੇ,
ਸੋ ਉਹ ਫੈਮਿਲੀ ਇਸ਼ੂ ਨੇ ਜਿਹੜੇ ਮੈਂ ਮੈਨੂੰ ਲੱਗਦਾ ਭਾਜੀ ਡੈਫੀਨੇਟਲੀ ਕਰਨਗੇ, ਕਿਉਂਕਿ ਜਿਹੜੇ ਭਗਤ ਨੇ, ਜਿਨ੍ਹਾਂ ਦੇ ਇਮੋਸ਼ਨ ਸੈਂਟੀਮੈਂਟਸ ਜੁੜੇ ਹੋਏ ਨੇ ਮਾਤਾ ਨਾਲ, ਹੈ ਨਾ, ਉਹ ਤਾਂ ਡੈਫੀਨੇਟਲੀ ਕਰਨਗੇ ਹੀ ਕਰਨਗੇ।
ਕਾਫੀ ਰਿਲੇਟ ਕਰਨਗੇ ਲੋਕ। ਹੂੰ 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 ਹੂੰ। ਜਿਹਨੂੰ ਵੀ ਮੰਨਦੇ ਆ, ਜਿਨ੍ਹਾਂ ਨਾਲ ਵੀ ਉਹਨਾਂ ਦੇ ਸੈਂਟੀਮੈਂਟ ਜੁੜੇ ਆ।
ਜੀ, ਜਿਹੜੇ ਸੋਸ਼ਲ ਇਸ਼ੂਜ਼ ਨੇ ਭਾਜੀ, ਉਹ ਤਾਂ ਸਾਰੇ ਹੀ ਕਰਨਗੇ, ਕਿਉਂਕਿ ਕਿਉਂਕਿ ਉਹ ਸਮਾਜ ਦੇ ਇਸ਼ੂ ਨੇ, ਹੈ ਨਾ।
ਹੂੰ ਕਰਨੀ ਓਕੇ।
ਸੋ ਆਪਣੇ ਵੱਲੋਂ ਅਸੀਂ ਬੈਸਟ ਟਰਾਈ ਕੀਤੀ ਹੈ ਜੀ ਕਿ ਵਧੀਆ, ਮਤਲਬ ਆਪਣੇ ਵੱਲੋਂ ਪੂਰਾ ਐਂਡ ਲਾ ਕੇ ਤੁਹਾਨੂੰ ਇੱਕ ਗੁੱਡ ਪ੍ਰੋਡਕਟ ਦਈਏ। ਸੋ ਬਾਕੀ ਤਾਂ ਜੀ ਛੱਬੀ ਸਪਟੈਂਬਰ ਨੂੰ ਪਤਾ ਲੱਗੂਗਾ ਕਿ ਲੋਕ ਲੋਕਾਂ ਦਾ ਕੀ ਰਿਵਿਊ ਹੈ ਫਿਲਮ ਬਾਰੇ।
I hope ਕਿ ਤੁਹਾਡੀ ਜਿਹੜੀ ਵੀ ਐਕਸਪੈਕਟੇਸ਼ਨਸ ਨੇ ਮੂਵੀ ਤੋਂ, ਉਹ ਪੂਰੀ ਹੋਣਗੀਆਂ।
Thank you.
ਸੋ ਸਾਡੇ ਕੋਲ we have a beautiful diva in the house. Ma'am, ਹਮੇਸ਼ਾ ਹੀ ਜਦੋਂ ਕੋਈ ਆਪਣੇ ਤੋਂ ਪਹਿਲਾਂ ਐਕਟਰਸ ਹੁੰਦੇ ਨੇ, ਉਹਨਾਂ ਨੂੰ ਅਸੀਂ ਦੇਖਦੇ ਹਾਂ ਕਿ ਉਹ ਬੜਾ ਹੀ ਗਲੈਮ ਦੇ ਵਿੱਚ ਕੰਮ ਕਰ ਰਹੀਆਂ ਨੇ, ਬਾਲੀਵੁੱਡ ਤੱਕ ਜਾ ਰਹੀਆਂ ਨੇ। ਫਿਰ ਅਚਾਨਕ ਇਹੋ ਜਿਹੀ ਮੂਵੀ ਆਉਂਦੀ ਹੈ ਜਿਹਦਾ ਨਾਂ ਹੀ ਬੜਾ ਇਦਾਂ ਦਾ ਕਿ ਇਹ ਸਿਰਫ ਦਾਦੀ ਨਾਲ ਹੀ ਦੇਖਾਂਗੇ ਮੂਵੀ, ਹੈ ਨਾ, ਜਾਂ ਸਿਰਫ ਵੱਡੇ ਵੱਡੇ ਦੇਖਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜਦੋਂ ਇਸ ਮੂਵੀ ਨੂੰ ਚੂਜ਼ ਕੀਤਾ ਹੈ, ਉਹ ਕੀ ਸੀਗਾ ਪੁਆਇੰਟ? ਜਿਵੇਂ ਸਰ ਨੇ ਤਾਂ ਦੱਸਤਾ ਕਿ ਮੈਂ ਟੈਗ ਨਹੀਂ ਲੱਗਣ ਦੇਣਾ ਚਾਹੁੰਦਾ, ਤੁਹਾਡਾ ਕੀ ਵਿਊ ਪੁਆਇੰਟ ਸੀ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ and thank you so much for such beautiful words.
ਜੀ। ਓ
And ਮੈਂ ਇਹੀ ਕਹੂੰਗੀ ਕਿ ਦਿਸ ਮੂਵੀ, ਜਿੱਦਾਂ ਨਾਮ ਸੁਜੈਸਟ ਕਰਦਾ ਹੈ ਬੁਲਾਵਾ, ਤਾਂ ਬੁਲਾਵਾ ਜਸਟ ਸ਼ੋਜ਼ ਕਿ we are the chosen ones, we are the blessed ones.
ਜੀ। ਹੂੰ
And I think ਇੱਕ ਆਰਟਿਸਟ ਲਈ ਐਕਟ ਕਰਨਾ ਜ਼ਿਆਦਾ ਇੰਪੋਰਟੈਂਟ ਹੈ, ਕੰਮ ਕਰਨਾ ਜ਼ਿਆਦਾ ਇੰਪੋਰਟੈਂਟ ਹੈ।
ਹੂੰ
ਐਂਡ ਸਬਜੈਕਟ ਇੰਨਾ ਸੋਹਣਾ ਹੈ, ਇੰਨਾ ਬਿਊਟੀਫੁਲੀ ਰਿਟਨ ਹੈ, ਇੰਨਾ ਬਿਊਟੀਫੁਲੀ ਵਿਜ਼ੂਅਲਾਈਜ਼ਡ ਹੈ and I think I am so grateful.
ਜੀ।
ਮੈਂ ਮੇਰੇ ਜਦ ਮੈਂ ਸਕ੍ਰਿਪਟ ਪੜ੍ਹੀ, ਜਦ ਮੇਰੇ ਕੋਲੇ ਆਫਰ ਆਇਆ, I was I didn't give it a second thought, ਕਿਉਂਕਿ ਅ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਸਿਰਫ ਦਾਦੀ ਨਾਲ ਹੀ ਦੇਖ ਸਕਦੇ ਹਾਂ, I think that's not right, but I would like to say I would like to clear this out ਕਿ ਇਹ ਮੂਵੀ ਪਾਵਰ ਪੈਕਡ ਹੈ and it has all the emotions ਜੋ ਅਸੀਂ ਰੋਜ਼ਮਰਾ ਦੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਆਪਣੀ ਲਾਈਫ 'ਚ ਐਕਸਪੀਰੀਅੰਸ ਕੀਤੇ ਹੈ।
ਹੂੰ
ਇਹ ਜੀ ਬਿਲਕੁਲ, ਮੈਂ ਕਹਿੰਦੀ ਹਾਂ ਉਹੀ ਜਿਵੇਂ ਸਰ ਨੇ ਕਿਹਾ ਵੀ ਸਿਰਫ ਪਾਤਰ ਰਿਲੀਜੀਅਸ ਹੈ and the story is like a normal, ਜਿਵੇਂ ਇੱਕ ਫੈਮਿਲੀ ਦੀ ਸਟੋਰੀ ਹੈ ਜੋ you know ਕਿਵੇਂ ਉਹ ਇਕੱਠੇ ਲਾਈਫ ਦੇ ਅਪਸ ਐਂਡ ਡਾਊਨਸ ਨੂੰ ਫੇਸ ਕਰਦੇ ਹੈ, ਉਹਨੂੰ ਟੈਕਲ ਕਰਦੇ ਹੈ, ਹੈਂਡਲ ਕਰਦੇ ਹੈ ਐਂਡ ਕਿਵੇਂ ਖੁਸ਼ੀ-ਖੁਸ਼ੀ ਉਹ ਇੱਕ ਜਰਨੀ ਤੈਅ ਕਰਦੇ ਹੈ ਮਾਤਾ ਵੈਸ਼ਨੋ ਦੇਵੀ ਤੱਕ ਦੀ।
ਮਤਲਬ ਲੋਕੀ ਨਾਮ ਤੇ ਨਾ ਜਾਣ। ਜੀ।
And that's a beautiful thing, I think, ਕਿ ਇੰਨਾ ਕੁਝ ਤੁਹਾਨੂੰ ਇਕੱਠੇ ਕਰਨ ਨੂੰ ਮਿਲ ਰਿਹਾ ਹੈ। There is action, there is romance, there is suspense, there is like, it's a power packed movie, so.
ਅੱਛਾ ਚਲੋ, ਵੈਸੇ ਮੈਂ ਅ, ਦੱਸਤਾ ਇਹਨਾਂ ਨੇ ਕਿ ਮੇਨ ਪਲਾਟ ਹੈ ਕਿ ਵੈਸ਼ਨੋ ਦੇਵੀ ਜਾ ਰਹੇ ਹਾਂ। ਵੈਸੇ ਗਏ ਹੋ ਕਦੇ ਵੈਸ਼ਨੋ ਦੇਵੀ?
ਯੈਸ, ਮੈਂ ਬਹੁਤ ਛੋਟੀ ਸੀਗੀ ਤਦ ਗਈ ਸੀ, ਬਟ ਹੁਣ ਮੌਕਾ ਮਿਲ- ਮਿਲਿਆ and I I feel so grateful and so blessed for this opportunity.
ਅੱਛਾ, ਐਕਟਰ ਨਹੀਂ ਹੁੰਦੇ ਤਾਂ ਕੀ ਹੁੰਦੇ?
I think I would have been a dancer ਕਿਉਂਕਿ ਅਹ, ਮੈਨੂੰ ਡਾਂਸਿੰਗ ਦਾ ਬਹੁਤ ਸ਼ੌਂਕ ਹੈ ਐਂਡ ਇਹ ਮਜ਼ਾਕ ਕਰ
ਹਾਂਜੀ।
ਮਿਮਿਕਰੀ ਬਹੁਤ ਸੋਹਣੀ ਕਰ ਦਿੰਦੇ ਆ।
ਅੱਛਾ, ਮੈਨੂੰ ਮੈਨੂੰ ਲੱਗਿਆ ਸ਼ਾਇਦ ਪਹਿਲਾਂ ਵੀ ਸ਼ਾਇਦ ਇਦਾਂ ਦੀ ਗੱਲ ਚੱਲ ਰਹੀ ਸੀ।
ਹਾਂਜੀ ਹਾਂਜੀ, ਇਹ ਮੰਨ ਕੈਮਰੇ ਤੇ ਥੋੜਾ ਇਹ ਸ਼ਾਇ ਹੋ ਜਾਂਦੇ।
ਮੈਨੂੰ ਲੱਗਿਆ ਸ਼ਾਇਦ ਅਮਰੀਸ਼ ਪੁਰੀ ਦੀ ਵਧੀਆ ਕਰਦੇ ਹੈ ਨਾ? Is it right?
That's a no, that's a joke that's going around. ਇਹ ਕੋਈ ਸੱਚ ਗੱਲ ਨਹੀਂ ਹੈਗੀ। ਇਹ ਮੇਰੀ ਇਹ ਏਦਾਂ ਹੀ
ਨਹੀਂ ਭਾਜੀ, ਇਹ ਸੱਚੀ ਇਹ ਗੱਲ ਦੱਸੋ, ਥੋੜੀ ਜਿਹੀ ਤਾਂ ਕਰਕੇ ਦਿਖਾਣਗੇ ਫਿਰ।
ਮੈਂ ਤਾਂ ਇਹਨਾਂ ਨੂੰ, ਉਹ ਦੇਖੋ ਉਹਨਾਂ ਨੇ ਅੱਖਾਂ ਕਰਤੇ, ਰਹਿਣ ਦੋ ਭਾਜੀ, ਨਹੀਂ ਮੰਨਣਾ।
ਦੇਖੋ ਫਿਰ ਇਦਾਂ ਦਾ ਨਾ ਕਿ ਦੇਖੋ ਘਰੇ ਫਿਰ ਜਿਨ੍ਹਾਂ ਦੇ ਫਾਦਰ ਹੀ ਜਸਵਿੰਦਰ ਭੱਲਾ ਹੋਣ, ਫਿਰ ਉਥੋਂ ਕਾਮੇਡੀ ਨਾ ਕਰਨ ਉਹ ਫਿਰ ਹੋ ਸਕਦਾ ਹੈ ਨਾ?
ਨਹੀਂ, ਉਹ ਤਾਂ ਠੀਕ ਹੈ।
ਤੁਸੀਂ ਦੀ ਵੈਸੇ ਥੋੜੀ ਸਿੱਖਿਆ ਹੋਊਗਾ, ਥੋੜਾ ਕਾਮੇਡੀ ਤਾਂ ਸਿੱਖੇ ਹੋਵੋਗੇ।
Oh my God, it's been, ਮਤਲਬ ਮੈਂ ਕਹੂੰਗੀ ਵੀ ਮੈਂ ਆਪਣੇ ਆਪ ਨੂੰ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ and we have such a vast team and ਬਹੁਤ ਹੀ ਦਿੱਗਜ ਕਲਾਕਾਰ ਹੈ। ਅਵਤਾਰ ਗਿੱਲ ਸਰ ਹੈ, ਰਾਣਾ ਸਰ ਹੈ, ਅਨੀਤਾ ਸ਼ਬਦੀਸ਼ ਮੈਮ ਹੈ and there are so many people, Mattu sir ਹੈ। ਸਾਰਿਆਂ ਨਾਲ ਕੰਮ ਕਰਕੇ ਬਹੁਤ ਮਜ਼ਾ ਆਇਆ and I don't call them my team, I call them my family and ਅਸੀਂ ਬਹੁਤ ਬਹੁਤ ਵਧੀਆ ਮੈਮਰੀਜ਼ ਬਣਾਈਆਂ, memories for life basically, and ਬਹੁਤ ਬਲੈਸਡ ਫੀਲ ਕਰਦੀ ਹਾਂ।
ਹੂੰ। ਠੀਕ ਹੈ। ਇਹ ਹੁਣ ਇਹ ਇੱਧਰ ਦਾ ਜਿਹੜਾ ਰਾਕਟ ਤੁਸੀਂ ਛੱਡਿਆ ਸੀ, ਉਹ ਤੁਹਾਡੇ ਕੋਲ ਆ ਚੁੱਕਿਆ। ਸਰ, ਤੁਸੀਂ ਇੱਕ ਇੱਕ ਤਾਂ ਕਰ ਦਿਓ, ਕਿਉਂਕਿ ਮੈਂ ਅਹ, ਕਹਿੰਦੇ ਨੇ ਕਿ ਜਿਹੜਾ ਤੁਸੀਂ ਹੁਣੀ ਤੀਰ ਛੱਡਿਆ ਸੀ ਕਿ ਮੈਂ ਮਿਮਿਕਰੀ ਆਉਂਦੀ ਇਹਨਾਂ ਨੂੰ, ਤੁਹਾਨੂੰ ਤਾਂ ਪੱਕਾ ਆਉਂਦੀ ਹੋਣੀ ਸਰ, ਇੱਕ ਤਾਂ ਕਰ ਦਿਓ ਕੋਈ।
ਕੀ ਜੀ? ਹੂੰ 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 ਨਹੀਂ ਨਹੀਂ, ਮੈਂ ਭਾਜੀ ਸ਼ੁਰੂ ਤੋਂ ਨਾ ਜਦੋਂ ਸੋ ਬੇਸਿਕਲੀ ਜਦੋਂ ਵੀ ਮੈਂ ਇਸ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਪਹਿਲੀ ਪ੍ਰੋਫੈਸ਼ਨਲੀ ਫਿਲਮ ਸਟਾਰਟ
ਹਾਂ, ਸ਼ੁਰੂ। ਸਰ ਸੋਚਣਗੇ ਮੈਂ ਛੱਡਿਆ ਤਾਂ ਤੀਰ ਇੱਧਰ ਸੀ, ਉਲਟਾ ਮੇਰੇ ਤੇ ਹੀ ਆ ਗਿਆ।
ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਲਮ ਇੰਡਸਟਰੀ ਜੁਆਇਨ ਕੀਤੀ ਸੀਗੀ ਜੀ, ਮਤਲਬ ਤੇਰਾਂ ਦੇ ਵਿੱਚ ਉਹ ਰਿਲੀਜ਼ ਹੋਈ ਸੀਗੀ ਫਿਲਮ।
ਹੂੰ।
ਤਾਂ ਮੈਂ ਸੋਚਿਆ ਤਾਂ ਉਦੋਂ ਤੋਂ ਹੀ ਹੋਇਆ ਸੀਗਾ ਕਿ ਕਾਮੇਡੀ ਵਾਲਾ ਪਾਸਾ ਮੈਂ ਲੈਣਾ ਹੀ ਨਹੀਂ ਜੀ।
ਅੱਛਾ, ਲੈਣੀ ਨਹੀਂ।
ਸੋ ਕਿਉਂਕਿ ਮੈਂ ਡਿਫਰੈਂਟ, ਪਹਿਲੀ ਗੱਲ ਤਾਂ ਭਾਜੀ
ਅੱਛਾ, ਫਾਦਰ ਤੋਂ ਉਲਟ ਕਿਉਂ? ਅੱਛਾ, ਜੱਜ ਨਾ ਕਰਨ ਲੋਕ ਤਾਂ।
ਜੱਜ ਜੱਜ ਵਾਲਾ ਤਾਂ ਡੈਫੀਨੇਟਲੀ ਹੁੰਦਾ ਹੀ ਆ, ਬਟ ਮੈਂ ਲੱਕੀ ਰਿਹਾ ਜੀ, ਕਦੀ ਹੋਇਆ ਨਹੀਂ, ਕਿਉਂਕਿ ਉਹਦਾ ਰੀਜ਼ਨ ਵੀ ਮੈਨੂੰ ਲੱਗਦਾ ਇਹ ਹੋਇਆ ਕਿਉਂਕਿ ਮੈਂ ਡਿਫਰੈਂਟ ਡਿਫਰੈਂਟ ਕਰੈਕਟਰਸ ਕੀਤੇ ਨੇ।
ਹੂੰ।
ਤਾਂ ਮੈਂ ਹਾਂ, ਇਹ ਤਾਂ ਜਮਾਂ ਹੀ ਡਿਫਰੈਂਟ ਹੈ।
ਇਹ ਵੀ ਬਹੁਤ ਡਿਫਰੈਂਟ ਹੈ। ਜੀ ਜੀ
ਤੇ ਸੋ ਉਹਦੇ ਕਰਕੇ ਮੈਨੂੰ ਲੱਗਦਾ ਥੋੜਾ ਜਿਹਾ ਲੋਕੀ ਸਪੋਰਟ ਵੀ ਕਰਦੇ ਆ। ਫਿਰ ਪਲੱਸ ਜਦੋਂ ਕਸੂਤੀ ਡਿਗਰੀ ਆਈ ਸੀ, ਉਹਦੇ ਨਾਲ ਇਮੇਜ ਬਿਲਕੁਲ ਹੀ ਚੇਂਜ ਹੋ ਗਈ, ਹਨਾ।
ਜੀ। ਹਾਂ, ਉਹ ਜੀ।
ਸੋ ਬਸ ਇਸ ਕਰਕੇ ਮਿਮਿਕਰੀ ਤਾਂ ਚਲੋ ਮੈਨੂੰ ਆਉਂਦੀ ਹੋਈ ਨਹੀਂ ਮਿਮਿਕਰੀ।
ਕਿਸੇ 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 ਦੀ ਤਾਂ ਆਉਂਦੀ ਹੋਣੀ ਹੈ, ਨਾਨਾ ਪਾਟੇਕਰ ਟਾਈਪ।
ਨਹੀਂ ਭਾਜੀ, ਨਹੀਂ ਨਹੀਂ ਭਾਜੀ, ਮਿਮਿਕਰੀ ਭਾਜੀ ਐਕਚੁਅਲੀ ਜਨਰ ਜੋ ਹੁੰਦਾ ਨਾ, ਉਹ ਉਹ ਕਾਮੇਡੀ ਤੋਂ ਵੀ ਡਿਫਰੈਂਟ ਹੈ, ਹਨਾ।
ਓਕੇ
ਕਾਮੇਡੀ ਦੇ ਵੀ ਉਹ ਦੂਜਾ ਐਂਡ ਆ ਉਹ ਕਾਮੇਡੀ ਦਾ। ਸੋ ਕਾਮੇਡੀ ਸਿਰਫ ਜਿਹੜੀ ਅਸੀਂ ਫਿਲਮਾਂ ਵਾਲੀ ਵੀ ਕਰਦੇ ਆ ਜਾਂ ਕੋਈ ਵੀ ਕਰਦੇ ਆ, ਉਹ ਮੋਸਟਲੀ ਪੰਚੇਸ ਵਾਲੀ ਜਾਂ ਸਿਚੁਏਸ਼ਨਲ ਕਾਮੇਡੀ। ਹੁਣ ਜਿਵੇਂ ਇੱਕ ਫਿਲਮ ਸੀਗੀ ਗੋਲਕ ਬੁਗਨੀ ਬੈਂਕ ਤੇ ਬਟੂਆ, ਉਸ ਫਿਲਮ ਦੇ ਵਿੱਚ ਕਰੈਕਟਰ ਬਹੁਤ ਜ਼ਿਆਦਾ ਮੇਰਾ ਐਪਰੀਸ਼ੀਏਟ ਹੋਇਆ ਸੀ, ਜਿਹ 'ਚੋਂ ਬਲੂਟੁੱਥ ਲਾਇਆ ਹੁੰਦਾ ਕੰਨ ਤੇ ਤੇ ਗੱਲ ਕਿਸੇ ਨਾਲ ਕਰਦਾ ਹੁੰਦਾ ਤੇ ਸੋ ਉਹ ਸਾਰੀ ਸਿਚੁਏਸ਼ਨਲ ਕਾਮੇਡੀ ਸੀਗੀ।
ਜੀ। Okay okay okay, got it.
ਸੋ ਉੱਦਾਂ ਦੇ ਜਿਵੇਂ ਕਾਮੇਡੀ ਜਦੋਂ ਕਰਨੀ ਵੀ ਹੁੰਦੀ ਹੈ ਤਾਂ ਮੈਨੂੰ ਜ਼ਿਆਦਾ ਪੰਚ।
ਹੂੰ।
ਪੰਚਿਸ ਵੀ ਗੁੱਡ ਲੱਗਦੇ ਆ, ਬਟ ਮੈਨੂੰ ਜ਼ਿਆਦਾ ਮਜ਼ਾ ਸਿਚੁਏਸ਼ਨਲ ਕਾਮੇਡੀ ਤੇ ਆਉਂਦਾ।
ਸਿਚੁਏਸ਼ਨਲ ਸਿਚੁਏਸ਼ਨਲ ਜ਼ਿਆਦਾ ਮਜ਼ਾ।
ਜੀ ਜੀ ਜੀ।
I hope ਕਿ ਜੀ
ਬਾਕੀ ਇੱਕ ਵਾਰੀ ਤੁਸੀਂ ਵੀ ਅਪੀਲ ਕਰ ਦਿਓ ਸਾਡੇ ਵੱਲੋਂ ਕਿ ਛੱਬੀ ਸਤੰਬਰ ਨੂੰ ਸਾਡੀ ਫਿਲਮ ਆ ਰਹੀ ਹੈ ਜੀ, ਜ਼ਰੂਰ ਦੇਖਿਓ।
ਇੱਕ ਵਾਰੀ ਸਾਰੇ ਇੱਕ ਵਾਰੀ ਦੇ ਦੇਣੇ, ਉਧਰ ਦੇਖ ਕੇ ਕਹਿ ਦਿੰਦੇ ਆ ਕਿ ਸਾਰੇ ਜਣੇ ਜਾਓ ਕਿਉਂਕਿ ਚਲੋ ਬੁਲਾਵਾ
ਜੀ। ਆਇਆ ਹੈ ਛੱਬੀ ਸਤੰਬਰ ਨੂੰ।
ਬਿਲਕੁਲ ਜੀ, ਤਾਂ ਬਿਲਕੁਲ ਦੇਖ ਸਕਦੇ ਹੋ, ਚਲੋ ਬੁਲਾਵਾ ਆਇਆ ਹੈ ਛੱਬੀ ਸਤੰਬਰ ਨੂੰ, ਸਾਰੇ ਲੋਕੀ ਜਾਣਗੇ ਕਿਉਂਕਿ ਇਹ ਬੁਲਾਵਾ ਬੇਹੱਦ ਖਾਸ ਹੈ। ਇੰਨੀ ਇੰਨੀ ਵੱਡੀਆਂ ਸ਼ਖਸੀਅਤਾਂ ਇਸ ਫਿਲਮ ਦੇ ਵਿੱਚ ਨੇ। ਖਾਸ ਕਰਕੇ ਦੇਖ ਸਕਦੇ ਹੋ ਕਿ ਉਹ ਅ, ਬੰਦਾ ਜਿਹੜਾ ਅ, ਲੋਕੀ ਸੋਚਦੇ ਨੇ ਕਿ ਸ਼ਾਇਦ ਸਿਰਫ ਕਾਮੇਡੀ ਕਰ ਸਕਦਾ, ਰੋਮਾਂਸ ਕਰ ਸਕਦਾ, ਉਹ ਇਸ ਫਿਲਮ ਦੇ ਵਿੱਚ ਹੈ ਐਂਡ ਬਹੁਤ ਹੀ ਵਧੀਆ ਹੋਰ ਵੀ ਕਰੈਕਟਰ ਨੇ। ਤਾਂ ਜਾਓਗੇ ਸੋਚ ਕੇ ਸ਼ਾਇਦ ਕੁਝ ਹੋਰ ਜਾਓਗੇ, ਪਰ ਅੰਦਰੋਂ ਜਦੋਂ ਨਿਕਲੋਗੇ ਤਾਂ ਆਪਣੇ ਫੈਮਿਲੀਜ਼ ਦੇ ਰਿਲੇਸ਼ਨ ਨੂੰ, ਆਪਣੇ ਬੌਂਡਸ ਨੂੰ, ਆਪਣੀ ਅ, ਕਹਿ ਸਕਦੇ ਹੋ ਕਿ ਅਧਿਆਤਮਵਾਦ ਨੂੰ ਕਿਤੇ ਨਾ ਕਿਤੇ ਵਧਾ ਕੇ ਮੁੜੋਗੇ। ਤੇ ਇਹੀ ਸਾਡੀ ਜੀ ਪੱਕਾ ਕਰਕੇ ਮੁੜੋਗੇ ਜੀ।
ਪੱਕਾ ਕਰਕੇ ਪੱਕਾ ਪੱਕਾ ਕਰਕੇ ਮੁੜਨਗੇ ਜੀ।
ਵਾਹ। ਸੋ ਤੁਸੀਂ ਦੇਖਦੇ ਰਹੋ ਤੇ ਫੋਲੋ ਕਰਦੇ ਰਹੋ ਸਾਡੇ ਚੈਨਲ ਨੂੰ now India Punjabi. ਮੈਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਮਨਜੋਤ ਦੇ ਨਾਲ।